ਅਥ ਯਗ੍ਰਯ ਆਰੰਭ ਕਥਨੰ। ਹੁਣ ਯੱਗ ਦੇ ਆਰੰਭ ਦਾ ਕਥਨ। ਭੁਜੰਗ ਪ੍ਰਿਆਤ ਛੰਦ। ਉਤੈ ਬਾਲ ਪਾਲੈ ਇਤੈ ਔਧ ਰਾਜੰ। ਉਧਰ ਸੀਤਾ ਬਾਲਕਾਂ ਨੂੰ ਪਾਲ ਰਹੀ ਹੈ, ਇੱਧਰ ਅਯੁੱਧਿਆ ਦੇ ਰਾਜੇ। ਬੁਲੇ ਬਿਪ ਜਗਿਅੰ ਤਜਿਓ ਏਕ ਬਾਜੰ। ਸ਼੍ਰੀ ਰਾਮ ਨੇ ਯੱਗ ਲਈ ਬ੍ਰਾਹਮਣ ਬੁਲਾਏ ਅਤੇ ਇੱਕ ਘੋੜਾ ਛੱਡ ਦਿੱਤਾ। ਰਿਪੰ ਨਾਸ ਹੰਤਾ ਦਿਓ ਸੰਗ ਤਾਕੈ। ਸ਼ਤਰੂਘਨ ਨੂੰ ਉਸ ਘੋੜੇ ਦੇ ਨਾਲ ਕਰ ਦਿੱਤਾ। ਵੱਡੀ ਫੌਜ ਲੀਨੇ ਚਲਿਓ ਸੰਗ ਵਾਕੈ। ਜੋ ਬਹੁਤ ਸਾਰੀ ਸੈਨਾ ਲੈ ਕੇ ਉਸ ਨਾਲ ਤੁਰਿਆ। ਫਿਰਿਓ ਦੇਸ ਦੇਸੰ ਨਰੇਸਾਨ ਬਾਜੰ। ਉਹ ਘੋੜਾ ਰਾਜਿਆਂ ਦੇ ਦੇਸ ਦੇਸਾਂਤਰਾਂ ਵਿੱਚ ਫਿਰਿਆ। ਕੀਨੀ ਨਾਹੇ ਬਾਧਿਓ ਮਿਲੇ ਆਨ ਰਾਜੰ। ਕਿਸੇ ਨੇ ਵੀ ਉਸ ਨੂੰ ਨਾ ਬੰਨਿਆ, ਸਗੋਂ ਸਾਰੇ ਅੱਗੋਂ ਆ ਕੇ ਮਿਲੇ। ਮਹਾ ਉਗਰ ਧਨਿਆ ਵੱਡੀ ਫੌਜ ਲੈ ਕੇ। ਵੱਡੇ ਕਠੋਰ ਧਨੁਸ਼ਧਾਰੀ ਬਹੁਤ ਸਾਰੀ ਸੈਨਾ ਲੈ ਕੇ। ਪਰੇ ਆਨ ਪਾਇੰ ਵੱਡੀ ਭੇਟ ਦੈ ਕੈ। ਅਤੇ ਵੱਡੀਆਂ ਭੇਟਾਂ ਦੇ ਕੇ ਆ ਕੇ ਸ਼ਤਰੂਘਨ ਦੇ ਪੈਰੀ ਪੈ ਗਏ। ਦਿਸ਼ਾ ਚਾਰ ਜੀਤੀ ਫਿਰਿਓ ਫੇਰ ਬਾਜੀ। ਚੌਹਾਂ ਦਿਸ਼ਾਵਾਂ ਨੂੰ ਜਿੱਤ ਕੇ ਘੋੜਾ ਫਿਰ ਮੁੜ ਪਿਆ। ਕਿਉ ਬਾਲਮੀਕਿਅੰ ਰਿਖੀ ਸਥਾਨ ਤਾਜੀ। ਉਹ ਘੋੜਾ ਬਾਲਮੀਕ ਰਿਸ਼ੀ ਦੇ ਸਥਾਨ ਤੇ ਚਲਾ ਗਿਆ। ਜਬੈ ਭਾਲ ਪੱਤਰੰ ਲਵੰ ਛੋਰ ਬਾਚਿਓ। ਉਸ ਦੇ ਮੱਥੇ ਉੱਤੇ ਬੱਧੇ ਹੋਏ ਸੋਨੇ ਦੇ ਪੱਤਰੇ ਨੂੰ ਜਦੋਂ ਲਵ ਨੇ ਮੁੜ ਤੋਂ ਪੜ੍ਹਿਆ। ਬਡੋ ਉਗਰ ਧੰਨਿਆ ਰਸੰ ਰੁਦਰ ਰਾਚਿਓ। ਤਾਂ ਵੱਡੇ ਪ੍ਰਚੰਡ ਧਨੁਸ਼ ਧਾਰਨ ਕਰਨ ਵਾਲਾ ਲਵ ਰੁਦਰ ਰਸ ਨਾਲ ਭਰ ਗਿਆ। ਬ੍ਰਿਛੰ ਬਾਜ ਬਾਧਿਓ ਲਖਿਓ ਸ਼ਸਤਰ ਧਾਰੀ। ਉਸ ਨੇ ਘੋੜੇ ਨੂੰ ਬ੍ਰਿਛ ਨਾਲ ਬੰਨ੍ਹ ਦਿੱਤਾ। ਜਦੋਂ ਸ਼ਤਰੂਘਨ ਦੇ ਸੈਨਿਕਾਂ ਨੇ ਵੇਖਿਆ। ਬਡੋ ਨਾਦ ਕੈ ਸਰਬ ਸੈਨਾ ਪੁਕਾਰੀ। ਤਾਂ ਸਾਰੀ ਸੈਨਾ ਬਹੁਤ ਜ਼ੋਰ ਨਾਲ ਬੋਲਣ ਲੱਗ ਪਈ। ਕਹਾਂ ਜਾਤ ਰੇ ਬਾਲ ਲੀਨੇ ਤੁਰੰਗੰ। ਹੇ ਬਾਲਕ, ਘੋੜੇ ਨੂੰ ਕਿੱਥੇ ਲਈ ਜਾਂਦਾ ਹੈ? ਤਜੋ ਨਾਹੇ ਆਕੋ ਸਜੋ ਆਨ ਜੰਗੰ। ਇਸ ਨੂੰ ਛੱਡ ਦੇ, ਨਹੀਂ ਤਾਂ ਆ ਕੇ ਸਾਡੇ ਨਾਲ ਯੁੱਧ ਕਰ। ਸੁਨਿਓ ਨਾਮ ਜੁੱਧੰ ਜਬੈ ਸ਼ਰੌਣ ਸੂਰੰ। ਜਦੋਂ ਸੂਰਮੇ ਨੇ ਕੰਨਾਂ ਨਾਲ ਯੁੱਧ ਦਾ ਨਾਮ ਸੁਣਿਆ। ਮਹਾ ਸ਼ਸਤਰ ਸੋਢੀ ਮਹਾ ਲੋਹ ਪੂਰੰ। ਅਤੇ ਵੱਡੇ ਸ਼ਸਤਰਧਾਰੀਆਂ ਨੂੰ ਜੋ ਕਵਚਾਂ ਨਾਲ ਸੱਜੇ ਹੋਏ ਸਨ।
ਹਠੇ ਬੀਰ ਹਠੈ ਸਭੈ ਸ਼ਸਤਰ ਲੈ ਕੈ। ਅਤੇ ਜੋ ਬਹੁਤ ਹਠ ਵਾਲੇ ਸੂਰਮੇ ਸਨ, ਸਾਰੇ ਸ਼ਸਤਰ ਲੈ ਕੇ ਯੁੱਧ ਲਈ ਤਿਆਰ ਵੇਖੇ। ਪਰਿਓ ਮੱਧ ਸੈਨੰ ਬਡੋ ਨਾਦ ਕਹਿ ਕੈ। ਤਾਂ ਲਵ ਜ਼ੋਰ ਨਾਲ ਲਲਕਾਰਾ ਮਾਰ ਕੇ ਸੈਨਾ ਵਿੱਚ ਜਾ ਵੜਿਆ। ਭਲੀ ਭਾਂਤ ਮਾਰੈ ਪਚਾਰੈ ਸੋ ਸੂਰੰ। ਸੂਰਮਿਆਂ ਨੂੰ ਉਸਨੇ ਵੰਗਾਰ ਵੰਗਾਰ ਕੇ ਚੰਗੀ ਤਰ੍ਹਾਂ ਮਾਰਿਆ। ਗਿਰੇ ਜੁੱਧ ਜੋਧਾ ਰਹੀ ਧੂਰ ਪੂਰੰ। ਯੁੱਧ ਵਿੱਚ ਯੋਧਿਆਂ ਦੇ ਡਿੱਗਣ ਨਾਲ ਧਰਤੀ ਭਰ ਗਈ। ਉਠੀ ਸ਼ਸਤਰ ਝਾਰੰ ਅਪਾਰੰਤ ਵੀਰੰ। ਅਪਾਰ ਸੂਰਮਿਆਂ ਦੇ ਸ਼ਸਤਰਾਂ ਵਿੱਚੋਂ ਅੱਗ ਵਰਦੀ ਸੀ। ਭ੍ਰਮੇ ਰੁੰਡ ਮੁੰਡ ਤਨੰ ਧਛ ਤੀਰੰ। ਕਿਤਨੇ ਹੀ ਰੰਡ ਮੁੰਡ ਰੁੱਲ ਰਹੇ ਸਨ ਅਤੇ ਕਿਤਨੇ ਹੀ ਤੀਰਾਂ ਦੇ ਪੱਛੇ ਹੋਏ ਫਿਰ ਰਹੇ ਸਨ। ਗਿਰੇ ਲੁੱਥ ਪੱਥੰ ਸੂ ਜੂਥਤ ਬਾਜੀ। ਲੋਥਾਂ ਉੱਤੇ ਲੋਥਾਂ ਡਿੱਗੀਆਂ ਪਈਆਂ ਸਨ, ਘੋੜਿਆਂ ਦੇ ਸਮੂਹ ਡਿੱਗੇ ਪਏ ਸਨ। ਭ੍ਰਮੈ ਛੂਛ ਹਾਥੀ ਬਿਨਾ ਸਵਾਰ ਤਾਜੀ। ਕਿੰਨੇ ਹੀ ਖਾਲੀ ਹਾਥੀ ਅਤੇ ਸਵਾਰਾਂ ਤੋਂ ਰਹਿਤ ਘੋੜੇ ਫਿਰ ਰਹੇ ਸਨ। ਗਿਰੇ ਸ਼ਸਤਰਹੀਨੰ ਬੇਅਸਤਰੰਤ ਸੂਰੰ। ਕਿੰਨੇ ਹੀ ਸੂਰਮੇ ਸ਼ਸਤਰਾਂ ਤੋਂ ਵੰਚਿਤ ਹੋ ਕੇ ਬੇਸੁੱਧ ਡਿੱਗੇ ਪਏ ਸਨ। ਹਸੇ ਭੂਤ ਪ੍ਰੇਤੰ ਭ੍ਰਮੀ ਗੈਨ ਹੂਰੰ। ਰਣਭੂਮੀ ਵਿੱਚ ਭੂਤ ਅਤੇ ਪ੍ਰੇਤ ਹੱਸਦੇ ਸਨ ਅਤੇ ਆਕਾਸ਼ ਵਿੱਚ ਹੂਰਾਂ ਫਿਰ ਰਹੀਆਂ ਸਨ। ਘਨੰ ਘੋਰ ਨਿਸ਼ਾਨ ਵੱਜੇ ਅਪਾਰੰ। ਬੱਦਲਾਂ ਦੀ ਗਰਜ ਵਾਂਗ ਅਪਾਰ ਧੌਂਸੇ ਵੱਜਦੇ ਸਨ। ਖਹੇ ਵੀਰ ਧੀਰੰ ਉਠੀ ਸ਼ਸਤਰ ਝਾਰੰ। ਧੀਰਜ ਵਾਲੇ ਸੂਰਮੇ ਆਪੋ ਵਿੱਚ ਖਹਿੰਦੇ ਸਨ। ਛੱਲੇ ਚਾਰ ਚਿੱਤਰੰ ਬਚਿੱਤਰਤੰ ਬਾਣੰ। ਉਹਨਾਂ ਦੇ ਸ਼ਸਤਰਾਂ ਵਿੱਚੋਂ ਅੱਗ ਨਿਕਲਦੀ ਸੀ ਅਤੇ ਅਲੌਕਿਕ ਚਿੱਤਰਕਾਰੀ ਵਾਲੇ ਬਾਣ ਚੱਲਦੇ ਸਨ। ਰਣੰ ਰੋਸ ਰੱਜੇ ਮਹਾ ਤੇਜ ਵਾਰੰ। ਵੱਡੇ ਤੇਜ ਵਾਲੇ ਸੂਰਮੇ ਯੁੱਧ ਦੇ ਰੋਸ ਨਾਲ ਭਰੇ ਪੀਤੇ ਫਿਰਦੇ ਸਨ। ਚਾਚਰੀ ਛੰਦ। ਉਠਾਈ, ਇੱਕ ਨੇ ਤਲਵਾਰ ਚੁੱਕੀ, ਦਿਖਾਈ, ਵਿਖਾਈ, ਨਚਾਈ, ਇੱਧਰ ਉੱਧਰ ਘੁਮਾਈ, ਚਲਾਈ ਅਤੇ ਚਲਾ ਦਿੱਤੀ। ਭਰਮਾਈ, ਦੂਜੇ ਨੇ ਤਲਵਾਰ ਨੂੰ ਆਪਣੇ ਹੱਥ ਵਿੱਚ ਘੁਮਾਇਆ, ਦਿਖਾਈ, ਵੈਰੀ ਨੂੰ ਦਿਖਾਇਆ, ਕੰਪਾਈ, ਕੰਬਾਇਆ ਅਤੇ ਚਖਾਈ, ਵੈਰੀ ਨੂੰ ਸਵਾਦ ਚਖਾਇਆ। ਕਟਾਰੀ ਇਕਨਾ ਨੇ ਅਪਾਰੀ, ਅਪਾਰ ਕਟਾਰਾਂ। ਪਰਹਾਰੀ ਸ਼ਾਹ ਰਗ ਸੁਨਾਰੀ, ਸੁਨਾਰੀ ਉੱਤੇ ਮਾਰੀਆਂ। ਪਚਾਰੀ ਦੂਜੇ ਪਾਸਿਓਂ ਵੀ ਵੰਗਾਰ ਪਰਹਾਰੀ ਅਤੇ ਲਲਕਾਰ ਕੇ। ਹਕਾਰੀ ਕਟਾਰੀਆਂ ਦਾ ਕਟਾਰੀ ਪ੍ਰਹਾਰ ਕੀਤਾ ਗਿਆ। ਉਠਾਏ ਇਕਨਾ ਨੇ ਭਾਲੇ ਚੁੱਕ ਕੇ। ਗਿਰਾਏ ਵੈਰੀ ਨੂੰ ਵਿਖਾਏ। ਭਗਾਏ ਅਤੇ ਵੈਰੀ ਨੂੰ ਮਾਰ ਕੇ ਦਿਖਾਏ। ਡਿਗਾ ਦਿੱਤਾ ਜਾਂ ਭਜਾ ਦਿੱਤਾ। ਚਲਾਏ ਲਵ ਅਤੇ ਕੁਸ਼ ਨੇ ਤੀਰ ਚਲਾਏ। ਪਚਾਏ ਲਲਕਾਰੇ ਮਾਰੇ। ਤਰਸਾਏ ਵੈਰੀ ਨੂੰ ਡਰਾਇਆ। ਚੁਟਆਏ ਅਤੇ ਚੰਗੇ ਨਿਸ਼ਾਨੇ ਫੁੰਡੇ। ਇਤ ਲਵ ਬਾਦਵੋ ਸ਼ਤਰੂਘਨ ਬੱਧੈ ਸਮਾਪਤ। ਇੱਥੇ ਲਵ ਦੁਆਰਾ ਘੋੜੇ ਛੱਡਣ ਅਤੇ ਸ਼ਤਰੂਘਨ ਦੇ ਵਧ ਪ੍ਰਸੰਗ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।